ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਬੜਾ ਹੀ ਇੰਟਰਸਟਿੰਗ ਆ ਤੇ ਆਪਾਂ ਗਏ ਸੀਗੇ ਮੋਗੇ ਸ਼ਾਪਿੰਗ ਕਰਨ। ਇੱਥੇ ਤਾਂ ਹੁੰਦੀ ਗਰਮੀ ਨੇ ਵੈਸੇ ਹੀ ਮੱਤ ਮਾਰੀ ਪਈ ਆ। ਸਾਡਾ ਹਜੇ ਫਿਲਹਾਲ ਜੀ ਵੀ ਨਹੀਂ ਲੱਗ ਰਿਹਾ ਕਿਉਂਕਿ ਹੁਣ ਅਸੀਂ ਆਸਟ੍ਰੇਲੀਆ ਨੂੰ ਮਿਸ ਕਰ ਰਹੇ ਹਾਂ। ਜਿਹੜੇ ਲੋਕੀ ਪੁੱਛ ਰਹੇ ਕਿ ਮੈਂ ਆਪਣੇ ਬੱਚੇ ਉੱਥੇ ਕਿਉਂ ਨਹੀਂ ਪਾਏ, ਮੇਰੀਆਂ ਬੇਟੀਆਂ ਚੌਦਾਂ ਸਾਲ ਤੋਂ ਛੋਟੀਆਂ ਨੇ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਜਾਣੇ ਨੂੰ ਘਰ ਰਹਿਣਾ ਪਏਗਾ ਤੇ ਅਸੀਂ ਦੋਨਾਂ ਦਾ ਕੰਮ ਇਸ ਟਾਈਮ ਇਸ ਤਰ੍ਹਾਂ ਕਿ ਨਾਈਨ ਟੂ ਫਾਈਵ ਆ, ਨਹੀਂ ਕਰ ਸਕਦੇ। ਸੋ ਇਸ ਕਰਕੇ ਇਹ ਵਾਪਸ ਆਈਆਂ ਨੇ। ਦੂਸਰਾ, ਇਹਨਾਂ ਦਾ ਖੁਦ ਵੀ ਉੱਥੇ ਦਿਲ ਨਹੀਂ ਲੱਗਿਆ ਕਿਉਂਕਿ ਸਾਡੇ ਘਰ ਦਾ ਮਾਹੌਲ ਬਹੁਤ ਖੁੱਲ੍ਹਾ ਹੈ ਤੇ ਉੱਥੇ ਇਹਨਾਂ ਨੂੰ ਅੰਦਰ ਰਹਿਣਾ ਬਹੁਤ ਮੁਸ਼ਕਿਲ ਲੱਗ ਰਿਹਾ ਸੀ। ਚਲੋ ਦੇਖਦੇ ਹਾਂ ਬਲੌਗ ਦੇ ਵਿੱਚ ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅਸੀਂ ਤੁਹਾਡੇ ਕਮੈਂਟਸ ਦੀ ਵੇਟ ਕਰਦੇ ਰਹਿੰਦੇ ਹਾਂ। ਤੁਹਾਡੇ ਕਮੈਂਟ ਬਹੁਤ ਵਧੀਆ ਹੁੰਦੇ ਆ। ਬਹੁਤ ਬਹੁਤ ਧੰਨਵਾਦ ਸਾਨੂੰ ਇੰਨੇ ਵਧੀਆ ਕਮੈਂਟਸ ਕਰਨ ਦੇ ਲਈ। Thank you. ਪੂਰਾ ਖਲਾਰਾ ਹੀ ਖਲਾਰਾ ਪਾ ਲਿਆ ਨਾ ਆਪਾਂ। ਕਿੰਨਾ
ਵੇਖ ਲੈ, ਮੈਂ ਜਦੋਂ ਸੂਟ ਪਸੰਦ ਕਰਨ ਆਉਂਦੀ, ਮੈਨੂੰ ਪਸੰਦ ਨਹੀਂ ਹੁੰਦਾ ਛੇਤੀ ਛੇਤੀ।
ਇੰਨਾ ਖਲਾਰਾ, ਵਾਹਿਗੁਰੂ।
ਤੇ ਤੂੰ ਹਿਸਾਬ ਲਾ।
ਸੂਟ ਪਤਾ ਨਹੀਂ ਆਪਾਂ ਲੈਣੇ ਚਾਰ।
ਇਹ ਮੇਰੇ ਇਹ ਸਭ ਤੋਂ ਵੱਡਾ ਰੀਜ਼ਨ ਆ ਵਿਆਹ ਨਾ ਕਰਾਉਣ ਦਾ, ਕਿਉਂਕਿ ਮੈਨੂੰ ਸੂਟ ਨਹੀਂ ਪਸੰਦ ਹੁੰਦਾ, ਬੰਦਾ ਕਿੱਥੋਂ ਪਸੰਦ ਆਊ ਫਿਰ? ਦੇਖ।
ਕੁੜੀਆਂ ਨੂੰ ਸੂਟਾਂ ਦੀ ਬਹੁਤ ਹੁੰਦੀ ਨਾ। ਹੈਂ, ਮੈਂ ਕਿਹਾ ਕੁੜੀਆਂ ਨੂੰ ਸੂਟਾਂ ਦਾ ਬਹੁਤ ਹੁੰਦਾ ਨਾ। ਆਹ ਨਹੀਂ ਲੈਣਾ ਜਾਂ ਉਹ ਨਹੀਂ ਲੈਣਾ, ਹਜੇ ਪਤਾ ਨਹੀਂ ਕਲਰ ਮੈਚ। ਡਰ ਲੱਗਦਾ ਨਾ ਮੈਨੂੰ, ਮੱਝਾਂ ਤੋਂ ਡਰ ਲੱਗਦਾ ਨਾ।
ਦਿਲ ਵੇਖ ਫੜਿਆ ਉਹਨੇ। ਆਹੋ। ਉਹ ਜਵਰਾਜ
ਸਹੀ ਗੱਲ।
ਇਹ ਇਹ ਡਰਦੀ ਡਰਦੀ।
ਕੀ ਫੜਾਉਂਦੀ ਪਈ? ਮਸ਼ੀਨ ਫੜਾਉਂਦੀ ਤੈਨੂੰ?
ਹਾਂ, ਉਹ ਏਕਮ ਆ ਗਈ।
ਹਾਂ
ਜਵਰਾਜ ਕਹਿੰਦਾ ਹੋਣਾ ਨਾ, ਤੂੰ ਅਗਲੇ ਗਾਂ ਥੱਲੇ ਬਹਿ ਜਾ ਤੇ ਉਹਦੇ ਥਣ ਧੋ, ਤੇ ਉਹ ਡਰਦੀ ਹੋਣੀ ਆ।
ਹਾਂ।
ਨਾਲੇ ਜਵਰਾਜ ਉਹ ਏਕਮ ਦੇ ਦੁਆਲੇ ਹੋ ਗਈ ਹੋਣੀ, ਉਹਨੂੰ ਕਹਿੰਦੀ ਹੋਣੀ, ਪਹਿਲਾਂ ਤੇ ਤੂੰ ਆਈ ਨੀ, ਹੁਣ ਆ ਕੇ ਖੜ ਗਈ ਹੈ।
ਸ਼ਾਪਿੰਗ ਇੰਨੀ ਕਰਕੇ ਲਿਆਂਦੀ, ਸਾਡੇ ਲਈ ਕੁਛ ਲਿਆਂਦਾ?
ਬਹੁਤ ਕੁਛ ਲਿਆਂਦਾ ਤੁਹਾਡੇ ਲਈ, ਤੁਹਾਡੇ ਲਈ ਸਾਰਾ ਦਿਨ ਤੁਹਾਡੇ ਲਈ ਖਰੀਦੀ ਜਾਣਾ ਵਾ, ਹੋਰ ਕੋਈ ਕੰਮ ਹੀ ਨਹੀਂ ਹੈਗਾ ਸਾਨੂੰ।
ਹਾਂ।
ਆ ਤੁਸੀਂ ਰਹਿ ਗਏ, ਆਸਟ੍ਰੇਲੀਆ ਗਈਆਂ ਤਾਂ ਤੁਹਾਡੇ ਲਈ ਹੈ, ਇੰਡੀਆ ਆਈ ਆ ਤੁਹਾਡੇ ਲਈ ਸਾਰਾ ਕੁਝ, ਤੇ ਅਸੀਂ ਕੀ?
ਨਹੀਂ। ਹਾਂ,
ਅਸੀਂ ਜਿਨ੍ਹਾਂ ਨੇ ਸਾਤ ਦੋ ਮਹੀਨੇ ਤੁਹਾਡੇ ਬਗੈਰ ਘਰ ਸਾਂਭਿਆ, ਅਸੀਂ ਨਹੀਂ ਆਪਦੇ ਲਈ ਸ਼ਾਪਿੰਗ ਕਰਨੀ ਗੀ ਕੋਈ?
ਮੈਂ ਨਹੀਂ ਗਿਆ ਸੀ
ਤੁਹਾਡੇ ਲਈ ਕਰੀ ਜਾਣੀ ਹੈ, ਤੁਸੀਂ
ਹਾਂ,
ਆਸਟ੍ਰੇਲੀਆ, ਨਾ ਲੀਨ
ਰੱਜੀਆਂ ਨਹੀਂ ਅਜੇ ਉੱਥੋਂ
ਅਸੀਂ
ਗਈ ਆ।
ਆਸਟ੍ਰੇਲੀਆ ਤੋਂ ਇੰਨਾ ਕੁਛ ਲਿਆ ਕੇ।
ਹਾਂ, ਤੁਹਾਡੇ ਲਈ ਤੁਸੀਂ ਤੇ ਤੁਹਾਡੇ ਚਾ ਤੇ ਦੋਵਾਂ ਲਈ ਵੀ ਆਸਟ੍ਰੇਲੀਆ ਤੋਂ ਓਨਾ ਹੀ ਆਇਆ ਜਿੰਨਾ ਉਹਨਾਂ ਨੇ ਆਪਦੇ ਲਈ ਖਰੀਦਿਆ।
ਹਾਂ, ਇਹ ਦੋਵੇਂ ਨਹੀਂ। ਤੇ ਪਰ ਮਾਸੀ, ਇਹ ਗਏ ਤਾਂ ਨਹੀਂ।
ਆ ਲੋ, ਆ ਹੈਗੇ ਤੁਹਾਡੇ ਫਰੂਟ ਬ੍ਰੇਕ।
ਆ ਇਹ ਇੱਕ ਇੱਕ ਡੱਬਾ ਹੁਣ ਇਹਦੇ ਗਵਾਚਣੇ ਨਹੀਂ ਚਾਹੀਦੇ, ਨਾ ਸਕੂਲੇ ਰਹਿਣੇ ਚਾਹੀਦੇ।
ਫੂਡ ਬ੍ਰੇਕ
ਤੁਸੀਂ ਭਾਵੇਂ ਸਕੂਲੇ ਰਹੇ ਹੋ, ਭਾਂਡੇ
ਨਾ।
ਨਾ ਜਦੋਂ ਇੰਨੀਆਂ ਬੋਤਲਾਂ ਸਕੂਲੇ ਛੱਡ ਕੇ ਆਇਆ, ਬੋਤਲਾਂ ਲਿਆਂਦੀਆਂ ਵਾ?
ਪੂਰੇ ਘਰੇ ਆਉਣੇ ਚਾਹੀਦੇ।
ਹਾਂ,
ਕਿੱਥੇ ਆ?
ਹਾਂ।
ਅੱਜ ਵੀ ਕੋਈ ਬੋਤਲਾਂ ਨਹੀਂ ਲਿਆਂਦੀਆਂ।
ਸਭ ਤੋਂ ਵੱਡੀ ਚੀਜ਼ ਹੁੰਦਿਆਂ ਸੁੰਦਿਆਂ ਵੀ ਤੁਹਾਡੇ ਕੋਲ ਵੈਸੇ ਸੀਗੇ, ਪਰ ਤੁਹਾਡੀ ਉਹੀ ਗੱਲ ਵੀ ਸਾਨੂੰ ਆਉਣੀ ਚਾਹੀਦੀ ਕੋਈ ਕਿਵੇਂ ਆ।
ਇੱਕ ਮੈਂ ਇੱਧਰ ਲਿਆ ਆ, ਚੱਲ ਵਿਖਾ।
ਤੇਰਾ ਨਹੀਂ ਲਿਆਂਦਾ ਪ੍ਰਭ।
ਇੱਧਰ ਵਿਖਾ ਖੋਲ ਕੇ ਕਿਵੇਂ ਦਾ ਵਾ।
ਲਿਆਂਦਾ।
ਮੰਮਾ, ਮੰਮਾ, ਮੰਮਾ,
ਮੈਂ ਵੀ ਨਹੀਂ ਵੇਖੀ, ਇਹ ਤਾਂ ਮੇਰੇ ਲਈ ਵੀ ਸਰਪ੍ਰਾਈਜ਼ ਹੀ ਸੀਗਾ।
ਮੰਮਾ ਵਾਸਤੇ ਵੀ ਸਰਪ੍ਰਾਈਜ਼ ਹੀ ਆ ਤੇ ਮੰਮਾ ਨੇ ਵੀ ਨਹੀਂ ਵੇਖੇ ਪਤਾ।
ਉਹ ਕੀ ਆ ਫਿਰ?
ਖੋਲ ਕੇ ਵਿਖਾ, ਥੱਲੇ ਨੂੰ ਚੱਕੇਂਗੀ, ਥੱਲੇ ਚਮਚ ਵੀ ਆ।
ਦੇਖੋ, ਇੱਥੇ ਸਪੂਨ ਆ,
ਮੈਂ ਨਾ ਬੋਤਲ ਵਿਖਾ ਦੋ ਇੱਕ ਵਾਰੀ
ਹੂੰ,
ਇੱਥੇ ਪਹਿਲਾਂ ਸਪੂਨ ਹੁੰਦੇ
ਬਸ ਵੱਡੀ।
ਹਰਲੀਨ।
ਛੋਟੇ ਛੋਟੇ।
ਠੀਕ ਆ। ਇਹ ਸਪੂਨ ਗਵਾਚਣੇ ਨਹੀਂ ਚਾਹੀਦੇ। ਤੁਸੀਂ ਭਾਵੇਂ ਸਕੂਲੇ ਰਹਿ ਜਾਓ, ਕੋਈ ਵੀ ਟਿਫਨ ਸਕੂਲੇ ਨਹੀਂ ਰਹਿਣਾ ਚਾਹੀਦਾ।
ਮੇਰੇ
ਸੁਣ ਗਿਆ ਹਰਲੀਨ?
ਠੀਕ ਆ, ਠੀਕ ਆ, ਪਹਿਲਾਂ ਮੇਰਾ ਤਾਂ ਉਹ ਇਹਦੇ ਤੇ ਮੇਰਾ ਥ੍ਰੀ ਰੋਜ਼ ਆ।
ਹਾਂ।
ਕੁੜੀਆਂ ਵਾਲਾ ਰੰਗ ਨਹੀਂ ਮੈਂ ਲੈਣਾ। ਜੇ ਕੁੜੀਆਂ ਵਾਲਾ ਰੰਗ ਨਿਕਲਿਆ, ਮੈਂ ਲੈਣਾ ਪ੍ਰਭ ਨੂੰ ਮੈਨੂੰ ਪਤਾ ਨਾ।
ਲੈ ਆ ਤਾਂ ਦੋਵੇਂ ਇੱਕ ਦੂਜੇ ਨਾਲ ਟਿਫਨ ਹੀ ਰਲਾ ਲਿਆ ਕਰਨਗੀਆਂ। ਦੋਵਾਂ ਦਾ ਇੱਕੋ ਰੰਗ ਲਿਆਦਾ ਹੈਗੀਆਂ ਵੀ ਇੱਕੋ ਕਲਾਸ 'ਚ ਆ।
ਕੋਈ ਗੱਲ।
ਵਾਓ।
ਭਰਾਵਾ, ਹਰਲੀਨ ਦਾ ਟਿਫਨ ਨਹੀਂ ਖਾਇਆ ਕਰਨਾ, ਇਹ ਨਾ ਹੋਵੇ ਤੂੰ ਹਰਲੀਨ ਦਾ ਖਾ ਜਾ ਕਰੇ।
ਨਹੀਂ ਖਾਂਦੀ ਨਾ।
ਹਾਂ,
ਇੰਨੀ ਵੀ ਭੁੱਖੜ ਨਹੀਂ ਮੇਰੀ ਕੁੜੀ।
ਆ
ਲੈ ਛੱਡ ਦੇ ਤੇਰੀਆਂ ਗੱਲਾਂ, ਤੂੰ ਛੱਡ ਦੇ ਇਹ। ਇਹਨੂੰ ਜਦੋਂ ਭੁੱਖ ਲੱਗਦੀ, ਇਹਨੂੰ ਕੁਛ ਨਹੀਂ ਸਮਝ ਆਉਂਦਾ ਵੀ ਕੀ ਕਰਨਾ ਕੀ ਨਹੀਂ, ਬਸ ਖਾਣ ਨੂੰ।
ਜੀ ਨਹੀਂ।
ਹਾਂਜੀ।
ਨਹੀਂ ਜੀ।
ਇਹ ਤਾਂ ਹੈ ਪ੍ਰਭ, ਪ੍ਰਭ ਇਹ ਟਰੂ ਆ, ਤੈਨੂੰ
ਹਾਂਜੀ।
ਨਹੀਂ।
ਕੁਛ ਨਹੀਂ ਸਮਝ ਲੱਗਦਾਗਾ। ਫਿਰ ਤਾਂ ਪ੍ਰਭ ਨੂੰ ਇੰਨਾ ਬੋਰ
ਉਹ
ਆ ਵੀ
ਲੱਗਦਾ।
ਵੇਖੀ, ਯੁਵਰਾਜ ਦੇ ਉਹਦਾ ਕਲਰ ਕਿੱਡਾ ਸੋਹਣਾ ਆਣਾ ਆਇਆ।
ਟ੍ਰੇਨ
ਵਾਹ, ਯੁਵਰਾਜ ਦੇ ਡੱਬੇ ਦਾ ਕਲਰ ਬਹੁਤ ਸੋਹਣਾ।
ਵੇਖ ਲਾ, ਇੱਥੇ ਮੰਮੀ ਇੰਡੀਆ 'ਚ ਹੀ ਆਪਾਂ ਵੇਲਾ ਘਰ 'ਚ ਕੋਈ ਚੀਜ਼ ਲਿਆਉਂਦੇ ਹਨਾ,
ਮਾਸੀ।
ਹੂੰ।
ਘਰ ਦੇ ਸਾਰੇ ਜੀਆਂ ਨੂੰ ਦਿਖਾਉਂਦੇ ਆ ਹਨਾ। ਉੱਥੇ ਮੈਂ ਵਿਚਾਰੀ ਇਕੱਲੀ ਕਹਿ ਰਹੀ, ਲੈ ਆਈ, ਚੁੱਪ ਕਰਕੇ ਅੰਦਰ ਹੀ ਵਾੜ ਲੈਣਾ। ਜਦੋਂ ਲੈ ਅੰਦਰ ਕਿਹਨੂੰ ਵਿਖਾਵੇ ਤੇ ਕਿਹਨੂੰ ਵਿਖਾਲਾ ਪਾਵੇ। ਤੇ ਇੱਥੇ ਬੰਦੇ ਕੋਲ ਵੇਖ ਕਿੰਨਾ ਕੁਛ।
ਆ ਮੈਨੂੰ ਚੌਪਸਟਿਕਸ ਮਿਲੀਆਂ ਨਾਲ।
ਇੱਥੇ ਫਿਰ ਇਹੀ ਤੇ ਚਾਅ ਚੜੇ ਹੁੰਦੇ।
ਆ ਬੋਤਲ ਹੈਗੀ ਜੂਵੀ ਦੀ।
ਆ ਚਾਟ ਵੀ।
ਆਹ ਜੁਵੀ ਦੀ ਬੋਤਲ ਕਿੱਡੀ ਸੋਹਣੀ।
ਜੋ ਚੌਪ ਸਟਿਕ ਮਿਲੀਆਂ।
ਹਾਂ।
ਆਹ ਵੇ, ਚੌਪ ਸਟਿਕਸ ਨਿਕਲੀਆਂ ਜੁਵੀ ਨੂੰ।
ਹਾਂਜੀ।
ਉਹ ਨਹੀਂ ਨਿਕਲੇ ਟਿਫਨ ਚੋਂ ਚਿਮਚੇ।
ਓਏ ਓਏ, ਸਟੀਲ ਦੀਆਂ ਨਿਕਲੀਆਂ।
ਆਪਾਂ ਵੀ ਦੇਖਦੇ।
ਹਨਾ, ਸਟੀਲ ਦੀਆਂ ਚੌਪ ਸਟਿਕਸ ਨਾ। ਉਹ ਵੇਖੀ, ਉਹਨੂੰ ਤੈਨੂੰ ਕਿਵੇਂ
Very good.
ਪ੍ਰਭ ਆ ਏਕਮ
ਚਲਾਉਣੀਆਂ ਆਉਂਦੀਆਂ ਏ? ਤੈਨੂੰ ਇਹ ਕਿਵੇਂ ਚਲਾਉਣੀਆਂ ਆਉਂਦੀਆਂ? ਤੂੰ ਵੇਖ ਵੇਖ ਕੋਰੀਅਨ ਡਰਾਮੇ ਬਣੀ ਪਈ ਪੂਰੀ ਕੋਰੀਅਨ।
ਪ੍ਰਭ।
ਓ ਵਾਓ।
Wow, very nice.
Wow.
ਮੇਰਾ ਸਭ ਤੋਂ ਸਟੀਲ ਦਾ।
ਆ ਵੀ ਦੇਖੋ, ਇਹਦੇ ਤੇ ਜਾਲੀ ਵੀ ਲੱਗੀ ਹੈ।
ਹੂੰ, ਹਾਂ ਵੇਖਿਆ, ਫਿਲਟਰ ਵੀ ਲੱਗਾ ਇਹਦੇ 'ਚ।
ਨਾ ਤੇ ਹੁਣ ਇਹਨਾਂ ਤੇ ਸਬਜ਼ੀ ਉਂਝ ਪਾਇਆ ਕਰਾਂਗੇ ਤੇ ਢੱਕਣ ਤਾਂ ਉੱਤੇ ਹੈ ਨਹੀਂਗਾ।
ਮੰਮੀ, ਉਹ ਵੇਖ, ਢੱਕਣ ਲਾ ਤੇ
ਹੈਗੇ ਆ ਮੰਮੀ, ਢੱਕਣ ਵੀ
ਇਹਦੇ ਵਿੱਚ ਚਾਰ
ਰੱਖੇ ਇਹਨਾਂ ਨੇ।
ਇਹਨਾਂ ਨੇ ਖੋਲਤੇ ਆ ਢੱਕਣ।
ਇਹਨਾਂ ਨੇ ਖਿਲਾਰ ਲਏ ਸਾਰੇ।
ਜੀ। ਜੇ ਤੂੰ ਇਸ ਕੇਜ ਕਰ ਬੰਦਾ
ਨਹੀਂ, ਆਹ ਸਟੀਲ ਦੇ ਆ ਇੱਥੇ।
ਉਹ ਇਹ ਨਿਕਲਿਆ ਨੀ ਮੰਮੀ।
ਕੋਈ ਨਹੀਂ, ਆਪੇ ਰਲੀ ਜਾਇਆ ਕਰੂ, ਸਾਰਾ ਕੁਝ ਮਿਕਸ ਹੋਇਆ ਕਰੂ।
ਨਹੀਂ,
ਚੌਪ ਸਟਿਕ ਤੂੰ ਰੱਖ ਲਈ
ਨਹੀਂ ਜਾਂਦਾ।
ਅੱਛਾ, ਆ ਕੀ ਲਿਆਂਦਾ?
ਇੱਕ ਸਟੋਰੀ ਬੋਲੇਗਾ ਮੇਰੇ ਤੇ ਨਹੀਂ ਇੱਕੋ ਗਲਾਸ ਹੁੰਦਾ।
ਤੂੰ ਕਰੀ ਟੋਪੀ
ਐਵੇਂ ਐਵੇਂ ਆ ਕੀ ਗੱਲ
ਅੱਛਾ।
ਅੱਛਾ, ਇਹ ਵੀ।
ਹੋਈ?
ਜਿਹੜਾ ਤੁਹਾਡੇ
ਚੌਪ।
ਰੱਖ ਜਿਹੜਾ ਤੈਨੂੰ ਮਿਲਿਆ।
ਉਹ ਲੈ, ਇਹ ਵੀ ਨਹੀਂ ਅਸੀਂ ਵੇਖੇ। ਟਿਫਨਾਂ ਦਾ ਤਾਂ ਸਾਨੂੰ ਵੀ ਪਤਾ ਸੀ ਵੀ ਲਿਆਉਣਾ।
ਕੀ ਨਹੀਂ ਵੇਖੇ?
Fruit bucket.
ਉਹ ਬਕਟ।
ਹੂੰ, ਫਰੂਟ ਬਕਟ ਤੋਂ ਬਗੈਰ ਰਹਿੰਦੇ ਨਹੀਂ।
ਹੋਰ ਇਹ ਹੀ ਨਹੀਂ ਸੀ ਵਹਿੰਦੀ।
ਇਹ ਐ
ਵਾਹ
ਆ ਬੰਦ ਕਰ ਦੋ।
ਸਟੀਲ ਦੀ ਆ ਵੇਖੀ ਸਾਰੀ।
ਵਾਓ, ਹਾਂ, ਕਿੰਨੀ ਸੋਹਣੀ ਲੱਗਣ ਡਾਈਨਿੰਗ ਤੇ।
ਧੁੱਪ ਵੀ ਵਧੀਆ ਜਾਊਗੀ ਮੰਮੀ।
ਇਹ ਐ ਆ ਮਨਦੀਪ ਵੀ ਜਿਵੇਂ ਹੁਣ ਉਹ ਜੇ ਸੂਟ ਰੱਖਦੇ ਆ।
ਨਹੀਂ, ਇਹ ਜੀ ਤਾਂ ਭੈਣੇ ਮੈਨੂੰ ਵੀ ਲਿਆ ਕੇ ਦਿਓ, ਆਸਟ੍ਰੇਲੀਆ ਲੈ ਕੇ ਜਾਣਾ।
ਹਾਂ, ਇਹ ਚੀਜ਼ ਲੈ ਵੇਖ।
ਲੈ ਜੀ।
ਇਹ ਹੀ ਲੈ ਜਾ ਮੰਨੀ, ਪੈਕ ਕਰਾ ਕੇ ਆਈ।
ਆ ਕੀ ਕਰਿਆ
ਕਿੱਡੀ ਵੀ ਕਿੱਡੀ ਵਧੀਆ ਬਣੀ ਨਾ।
ਇਹ ਤੂੰ ਹੀ ਲੈ ਜਾ ਪੈਕ ਕਰਾ ਕੇ।
ਸੋਹਣੀ ਆ, ਦਿਖਾਈ ਉਹਨਾਂ ਕਰਕੇ।
ਦਿਖਾਈ ਗੁੱਟ ਮਾਰ ਮਾਸੀ ਨੂੰ ਫੜਾਈ ਏਕਮ, ਮੰਮਾ ਨੂੰ ਫੜਾਈ।
ਵਾਓ। ਪੁੱਤ, ਇਹਨਾਂ ਨੂੰ ਬੈਲੈਂਸ ਕਰਕੇ ਲੱਗਣਗੇ।
ਲੈ ਹੁਣ ਇਹਨਾਂ ਨੂੰ ਟਿਫਨ ਬੰਦ ਕਰਨੇ ਨੇ ਸਕੂਲੇ, ਤੁਸੀਂ ਕੀ ਬੰਦ ਕਰ ਲੋਗੀਆਂ?
ਆ ਗਈ, ਆ ਗਈ, ਮੈਂ ਬੰਦ ਕੀਤਾ ਹੀ ਆ।
ਧੱਕਾ ਨਹੀਂ ਕਰਨਾ ਚੀਜ਼ਾਂ ਨਾਲ।
ਕੀਤਾ ਹੀ ਆ, ਧੱਕਾ ਨਹੀਂ ਕਰਨਾਗਾ ਚੀਜ਼ਾਂ ਨਾਲ ਹਾਲ ਹੈ। ਹੁਣ ਇੰਨੇ ਪੈਸੇ ਲਵਾ ਤੇ ਹੁਣ ਤੁਹਾਡੇ ਭੰਨਣ ਨੂੰ ਨਹੀਂ ਲਿਆਂਦੇ ਇਹ।
ਵਾਓ, ਸੋ ਨਾਈਸ। ਦੇਖੀ ਕਿੱਡੀ ਸੋਹਣੀ ਟੋਕਰੀ, ਰਾਈਟ ਹਨਾ?
ਹੂੰ।
ਇਹ ਤਾਂ
ਪ੍ਰਾਈਜ਼ ਕਿੰਨੇ ਦੀ?
ਹਜੇ ਤਾਂ ਅਸੀਂ ਇੱਕ ਚੀਜ਼ ਹੋਰ ਲਿਆਂਦੀ ਆ।
ਜਾਲ ਲੈ ਗਈ ਆ। ਸਾਡੇ ਲਈ।
ਨਹੀਂ, ਸਾਡੀ ਆ।
ਫੜ।
ਵਿਖਾਈ ਮੇਰਾ ਪਹਿਲਾ ਸੂਟ ਇਹਨਾਂ ਨੂੰ। ਅੱਜ ਮੈਂ ਬਾਰਾਂ ਸੂਟ ਲਏ ਆ ਉਹਦੇ ਲਈ।
ਅਰਜੁਨ ਕੇ ਨਾਲ ਤੁਹਾਨੂੰ ਮਿਲਿਆ।
ਆਣਾ ਸਮਾਨ ਇੱਕ ਪਾਸੇ ਲਾਈ ਚੱਲੋ, ਫਿਰ ਰਾਤ ਨੂੰ ਪੈਣਾ ਵੀ ਆ, ਸਮਾਨ ਦੇ ਉੱਤੇ ਥੋੜੀ ਪੈਣਾ।
ਮਾਸੀ, ਜੂਹੀ ਨੂੰ ਤੁਸੀਂ ਚੌਪਸਟਿਕ ਨਹੀਂ ਦਵਾ ਕੇ ਦੇਣੀ।
ਟਾਈਮ ਤਾਂ ਅੱਗੇ ਕਿੰਨਾ ਹੋ ਗਿਆ।
ਮਾਸੀ ਕੌਣ?
ਮੰਮਾ।
ਏਕਮ ਇਹਦੇ ਵਿੱਚ ਰੱਖ ਲੈ ਪੁੱਤ।
ਮੰਮਾ ਮੰਮਾ ਜੀ, ਹੁਣ ਤੁਸੀਂ ਜੂਹੀ ਨੂੰ ਹੋਰ ਚੌਪਸਟਿਕ ਨਹੀਂ ਦਵਾ ਕੇ ਦੇਣੀਆਂ, ਸਾਨੂੰ ਦਵਾ ਕੇ ਦੇਣੀ।
ਓਕੇ।
ਆ ਕੀ ਗੱਲ ਹੋਈ?
ਮੰਮੀ ਆ
ਇਹ ਕੀ ਗੱਲ ਹੋਈ? ਇਹ ਉਹਦੀ ਕਿਸਮਤ ਆ ਵੀ ਉਹਦੇ ਵਿੱਚੋਂ ਨਿਕਲ ਆਈਆਂ, ਤੁਹਾਡੇ ਵਿੱਚੋਂ ਨਹੀਂ ਨਿਕਲਿਆ, ਤੁਹਾਡੀ ਕਿਸਮਤ ਆ। ਇਹ ਐ ਹੀ ਹੁੰਦਾ ਵਾ, ਰਹਿਣ ਦੇ ਫਿਰ ਪ੍ਰਭ, ਇਹ ਗੱਲਾਂ
ਔਰ
ਤੇ ਗੁੜ ਕਿੰਨੇ ਵੇਖਣਾ ਸੀ?
ਗਲਤ ਆ।
ਗੁੜ ਵੀ ਵਿਖਾਉਣਾ ਸੀ ਵੀ ਅਸੀਂ ਗੁੜ ਲਿਆਂਦਾ।
ਹਾਂ, ਗੁੜ ਵੀ ਪੰਜ ਕਿਲੋ ਲਿਆਂਦਾ ਸੀ। ਸਾਡੀ ਮੱਝ ਸੂਈ ਸੀਗੀ ਤੇ ਅਸੀਂ ਗੁੜ ਪੰਜ ਕਿਲੋ ਲੈ ਕੇ ਆਂਦਾ।
ਕਿਉਂ ਸਾਡੇ ਘਰੇ ਹਾਂ ਦਿਖਾਉਣੇ
ਉਹ ਵੀ ਸੱਠ ਰੁਪਏ ਕਿਲੋ ਵਾਲਾ ਲਿਆਂਦਾ ਸੀ, ਮਾੜਾ ਗੁੜ ਨਹੀਂ ਲਿਆਂਦਾ। ਭਾਈ ਕਹਿੰਦਾ ਮਾੜਾ ਗ- ਮੱਝਾਂ ਵਾਲਾ ਗੁੜ ਹੀ ਸਾਡੇ ਕੋਲ ਖਤਮ ਹੈ। ਮੈਂ ਕਿਹਾ ਚੱਲ ਬੰਦੇ ਵਾਲਾ ਹੀ ਦੇ ਦੇ।
ਉੱਥੇ।
ਆਹ ਤਾਂ ਕੀ ਵਿਖਾਉਣਾ, ਤਾਂ ਬੁੱਧੂ ਦਾ ਸਥਾਨ ਹੀ ਹੈ।
ਹਾਂ,
ਆ ਨਹੀਂ, ਵਿਖਾ ਦੋ, ਇਹ ਵੀ ਵਿਖਾ ਲਾ ਪਾ ਦੋ।
ਰਹਿਣ ਦੋ ਮੰਮੀ।
ਨਹੀਂ, ਉਹ ਵੀ ਜ਼ਰੂਰੀ ਆ।
ਆਹ ਦੇਖੋ ਪਹਿਲਾ ਸੂਟ ਮੰਮੀ ਦਾ।
ਮੰਮੀ ਦਾ ਪਹਿਲਾ ਸੂਟ ਇਹ ਮੰਮੀ ਦਾ ਨੀਗਾ।
ਪਹਿਲਾ ਮੰਮੀ ਦਾ ਹੀ ਆ।
ਨਹੀਂ, ਇਹ ਮਨਦੀਪ ਦਾ ਸ਼ਰਟ ਲਈ ਕੱਪੜਾ ਲਿਆ ਏ।
ਮਨਦੀਪ,
ਇਹਦਾ ਕੱਪੜਾ ਹੀ ਥੋੜਾ ਜਿਹਾ ਹੈ।
ਹਾਂ, ਕੱਪੜਾ ਥੋੜਾ ਇਹ ਨਹੀਂ।
ਇਹਦੇ ਨਾਲ ਹੈ ਸਿਆਲ ਵਾਲਾ ਵਾ।
ਨਹੀਂ ਮੰਮੀ, ਗਰਮੀ ਵਾਲਾ ਹੀ ਆ, ਕਾਟਨ ਆ।
ਫਿਰ ਤੁਸੀਂ ਮੰਮੀ ਲਈ ਕਿਹੜਾ ਸੂਟ ਲਿਆ ਉੱਥੇ ਬੈਠੀਆਂ ਤੁਸੀਂ ਕਰੀ ਦੇ ਦੋ ਸੂਟ?
ਕੱਢੀ ਇੱਕ ਤੂੰ ਕੱਢ ਤਾਂ ਸਹੀ, ਜੇ ਤੂੰ ਕੱਢ ਮੈਂ ਤੈਨੂੰ ਦੱਸੂਗੀ ਕਿਹੜਾ ਮੰਮੀ।
ਆਹ ਤਾਂ ਸਾਡੇ ਹੀ ਜਿਹੜੇ ਅਸੀਂ।
ਹਾਂ ਚੱਲ ਵਿਖਾ।
ਮੰਮੀ, ਇੱਕ ਸੂਟ ਤੇਰਾ ਆ ਵਾ।
ਇਹ ਤਾਂ ਤੁਹਾਡੇ ਜਿਹੜੇ ਤੁਸੀਂ ਆਪਦੇ ਬੁਟੀਕ ਵਾਸਤੇ ਭੈਣੇ ਜਿਹੜੇ ਆਪਦੇ ਪੀਸ ਤਿਆਰ ਕਰਨੇ, ਪਲੇਨ ਸੂਟ ਤਾਂ ਮੰਮੀ ਇਹ ਉਹਦੇ ਵਾਸਤੇ ਲੈ ਕੇ ਆਈਆਂ ਆ, ਇਹ ਘਰੇ ਤੇਰੇ ਪਾਉਣ ਵਾਸਤੇ ਲੈ ਆਈਆਂ।
ਆਹ ਦੋ ਸੂਟ ਤਾਂ ਮੰਮੀ ਦੇ ਜਿਹੜੇ ਅਸੀਂ ਲਏ ਸੀ। ਤੇ ਤੁਸੀਂ ਕਿੱਥੇ ਲਏ ਸੀਗੇ?
ਪਰੇ ਕਰ ਹੱਥ ਮਨਦੀਪ ਆਪਦਾ।
ਇੱਥੇ ਹੀ ਆ।
ਆਹ ਸੂਟ ਮੰਮੀ ਦਾ
ਹਾਂ,
ਹਾਂ,
ਇੱਕ ਹੀ ਲਿਆ।
ਖਾਣ ਪੈਂਦੀ ਤੇਰੀ ਮਾਸੀ।
ਮੈਨੂੰ ਨਹੀਂ ਪਸੰਦ ਕੋਈ ਮੈਨੂੰ ਟੱਚ ਕਰੇ ਇੰਨੀ ਗਰਮੀ 'ਚ। ਜੁਵੀ ਨਾ ਚਿਪਕਿਆ ਕਰੋ।
ਮੈਂ ਕਰ
ਇਹ ਅਤਰੋ ਚਤਰੋ ਦੇ ਸੂਟ ਆ।
ਅਤਰੋ ਐਂਡ ਚਤਰੋ।
ਤਿੰਨ ਰੰਗ।
ਅਤਰੋ ਚਤਰੋ ਦੀ ਨਾਨੀ ਵੀ ਬਣਵਾ ਸਕਦੀ ਹੈ ਜੇ ਚਾਵੇ ਤਾਂ।
ਅਤਰੋ ਚਤਰੋ ਤੇ ਇਹ ਬੀਬੋ ਭੂਆ ਦਾ ਸੂਟ ਆ, ਇਹਨਾਂ ਨੂੰ ਇਹ ਬਣਾ ਕੇ ਦੇਣੇ ਆ।
ਹਜੇ ਤਾਂ ਬੀਬੋ ਭੈਣ ਮਿਲੀ ਨਹੀਂ ਨਾ।
ਬੀਬੋ ਭੂਆ ਬਣ ਕੇ ਆਊਗੀ ਹੁਣ ਅੱਗੇ। ਇਹ ਵੀ ਅਤਰੋ ਚਤਰੋ ਲਈ ਲਿਆਂਦੇ ਆ ਵੀ ਅਗਲੇ ਅਗਲੇ ਅਲੱਗ-ਅਲੱਗ ਟ੍ਰੈਂਡ ਪਾ ਕੇ ਆਇਆ ਕਰੂਗੀ।
ਅਤਰੋ ਚਤਰੋ ਦੀ।
ਹਾਂ, ਅਤਰੋ ਚਤਰੋ ਤੇ ਬੀਬੋ ਭੂਆ ਹੋਣੀ ਅਲੱਗ-ਅਲੱਗ ਪਾ ਕੇ ਆਇਆ ਕਰਨੀ ਆ ਹਰੇਕ ਵੀਡੀਓ 'ਚ ਕੱਪੜੇ। ਇਹਨਾਂ ਕੋਲ ਕੱਪੜੇ ਥੋੜੇ ਸੀ ਨਾ ਸੂਟ, ਤਾਂ ਫਿਰ ਅੱਜ ਇਹਨਾਂ ਦੀ ਸ਼ਾਪਿੰਗ ਡਨ ਕੀਤੀ।
ਸੂਟ ਤਾਂ ਵਾਵਾ ਸੀਗੇ, ਉਹ ਸਾਰੇ ਨਿੱਕੇ ਹੋ ਗਏ।
ਪਰ ਪੁੱਤ, ਉੱਥੇ ਆਪਣੇ ਕੋਲ ਆਸਟ੍ਰੇਲੀਆ ਕਿਹੜਾ ਕੋਈ ਸੂਟ ਹੈਗਾ ਸੀ?
ਮੈਨੂੰ ਓਡੇ ਹੀ ਆ ਪਰ ਨਿੱਕੇ ਹੋ ਗਏ।
ਸਾਰੇ ਕਹਿੰਦੇ ਸੀ ਕਿ ਇਹਨਾਂ ਨੂੰ ਸੂਟ
ਨਿੱਕੇ ਨਹੀਂ, ਮੇਰੇ ਫਸ
ਪੰਜਾਬੀ ਸੂਟ ਬਣਾ ਬਣਾ ਕੇ ਵੇਖਿਓ ਹੁਣ ਤੁਸੀਂ ਅਤਰੋ
ਪਵਾਇਆ ਕਰੋ, ਇਹ ਕਰਿਆ ਕਰੋ, ਪਰ ਸਾਡੇ ਕੋਲ ਇੱਥੇ ਪੰਜਾਬੀ ਸੂਟ ਨਹੀਂ।
ਮੈਨੂੰ ਤਾਂ ਫਸ ਹੀ ਗਏ ਸਾਰੇ ਸੂਟ।
ਚਤਰੋ ਪੂਰਿਆ ਗੈਟਅਪ ਲਿਆਵਾਂ ਤੁਹਾਡਾ। ਹੂੰ।
ਨਿੱਕੇ ਨਹੀਂ ਹੋਏ, ਇਹਨਾਂ ਨੂੰ ਨਿੱਕੇ ਹੋ ਗਏ।
ਇਹਨਾਂ ਨੂੰ ਨਿੱਕੇ ਲੰਬੀਆਂ ਹੋ ਗਈਆਂ, ਤੂੰ ਚੌੜੀ ਹੋ ਗਈ।
ਸੋਹਣੇ ਨਾ।
ਤੂੰ ਤਾਂਹ ਨੂੰ ਨਹੀਂ ਵਧੀ, ਤੂੰ ਪਿਛਾਂ ਪਾਸਿਆਂ ਨੂੰ ਵੱਧ ਗਈ, ਉਹ ਪਾ- ਪਿੱਛ- ਤਾਂਹ ਨੂੰ ਵੱਧ ਗਈਆਂ।
ਨਾ, ਏਦਾਂ ਤਾਂ ਬੱਚੇ ਹੁੰਦੇ ਹੀ ਰਹਿੰਦੇ।
ਤੂੰ ਘਰੇ ਲਾ ਲਈ, ਦੋ ਅੱਡਾਂ ਨੂੰ ਰੱਖ ਲਈ।
ਨਹੀਂ ਮੰਨੀ, ਇਹ ਬੱਚਾ ਨਹੀਂ ਹੋਣਾ ਚਾਹੀਦਾ ਸੀ।
ਜਾਂ ਸਿਉਂ ਘਰੇ ਲਾਓ ਨਾ ਤੇ ਤਾਂ ਐ ਸਵਾਈ ਬਹੁਤ ਪੈਂਦੀ।
ਜੇ ਹੋ ਗਿਆ ਬੱਚਾ ਫਿਰ ਕੀ, ਬੱਚਾ ਹੋ ਗਿਆ ਫਿਰ ਕੀ ਹੋ ਗਿਆ?
ਵਾਹਿਗੁਰੂ ਜੀ, ਮੰਮੀ ਵਿੱਚੇ ਬੋਲੀ।